ਪੰਜਾਬੀ মিডিਆ ਚੋਟੀ ਦੇ ਖਿਡਾਰੀਆਂ ਪ੍ਰਤੀ ਸਰਕਾਰਾਂ ਦੀ ਬੇਰੁਖੀ ਦੀਆਂ ਕਈ ਕਹਾਣੀਆਂ ਸਾਹਮਣੇ ਲੈ ਕੇ ਆਉਂਦਾ ਰਹਿੰਦਾ ਹੈ ਜੋ ਸਰਕਾਰਾਂ ਵੱਲੋਂ ਸਾਰ ਨਾਲ ਲਈ ਜਾਣਕਾਰੀ ਗੁੰਮਨਾਮੀ ਦੇ ਹਨੇਰੇ ਵਿੱਚ ਹੀ ਜੀਰੇ ਨੇ ਇਹ ਕਹਾਣੀਆਂ ਸਰਕਾਰਾਂ ਦੇ ਖਿਡਾਰੀਆਂ ਅਤੇ ਖੇਡਾਂ ਨੂੰ ਪਰਫੁੱਲਤ ਕਰਨ ਦੇ ਦਾਅਵਿਆਂ ਨੂੰ ਖੋਖਲੇ ਸਾਬਤ ਕਰਦੀਆਂ ਨਜ਼ਰ ਆਉਂਦੀਆਂ ਨੇ ਗੁਰਦਾਸਪੁਰ ਦਾ ਇੱਕ ਅਜਿਹਾ ਹੀ ਖਿਡਾਰੀ ਹੈ ਜੋ ਕਿ ਹੈਂਡਬਾਲ ਦਾ 골ਡ ਮੈਡਲਿਸਟ ਹੈ ਇਸ ਦਾ ਨਾਮ ਹੈ ਸਰਬਜੀਤ ਸਰਬਜੀਤ ਸਿੰਘ ਵੀ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਹੋਇਆ ਹੈ ਤੇ ਸੂਬੇ ਦੇ ਮੁੱਖ ਮੰਤਰੀ ਅਤੇ ਕਈ ਤਤਕਾਲੀਆਂ ਅਧਿਕਾਰੀਆਂ ਕੋਲੋਂ ਸਨਮਾਨਿਤ ਹੋ ਚੁੱਕਿਆ ਹੈ ਇੱਕ ਖਿਡਾਰੀ ਲਗਾਤਾਰ ਨੌਕਰੀ ਲਈ ਬਕਬਕ ਸਮੇਤੇ ਸਰਕਾਰਾਂ ਤੇ ਮੰਤਰੀਆਂ ਅਧਿਕਾਰੀਆਂ ਦੇ ਅੱਗੇ ਵੀ ਜਿਹੜਾ ਹੈ ਉਹ ਅਪੀਲ ਕਰ ਚੁੱਕਿਆ ਹੈ ਪਰ ਇਸ ਨੂੰ ਨੌਕਰੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ 4-7 ਪਹਿਲਾਂ ਤੱਕ ਦੁਬਈ ਦੀਆਂ ਸੜਕਾਂ ਤੇ ਤਿਰੰਗਾ ਲੈ ਕੇ ਮੈਰਾਥਨ ਕਰਦਾ ਵੀ ਸਰਬਜੀਤ ਨਜ਼ਰ ਆਇਆ ਸੀ ਤੇ ਹੁਣ ਜਿਹੜਾ ਹੈ 55 ਸਾਲ ਦੀ ਉਮਰ ਦੇ ਵਿੱਚ ਵੀ ਇੱਕ ਵਾਰ ਫਿਰ ਆਪਣੀ ਅਤੇ ਆਪਣੇ ਟੱਬਰ ਦੀ ਸਾਰ ਦੀ ਮੰਗ ਜਿਹੜਾ ਹੈ ਉਹ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਜੋ ਕਿ ਸਾਈਕਲ ਤੇ ਅਤੇ ਹੁਣ ਪਹਿਲਾਂ ਚੰਡੀਗੜ੍ਹ ਸੂਬੇ ਦੇ ਮੁੱਖ ਮੰਤਰੀ ਤੇ ਫਿਰ ਦਿੱਲੀ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ ਹੈ ਦੇਖੋ ਗੁਰਦਾਸਪੁਰ ਤੋਂ ਸਾਡੇ ਪੱਤਰਕਾਰ ਰੋਹਿਤ ਗੁੱਤਾ ਦੀ ਇਹ ਵਿਸ਼ੇਸ਼ ਰਿਪੋਰਟ ਤੇ ਦੇਖਦੇ ਆ ਇੱਕ ਕਹਾਣੀ ਜਿਹੜੀ ਹੈ ਉਹ ਕਦੋਂ ਤੱਕ ਸਰਕਾਰਾਂ ਤੱਕ ਪਹੁੰਚਦੀ ਹੈ ਤੇ ਸਰਕਾਰਾਂ ਜਿਹੜੀਆਂ ਨੇ ਆਪਣਾ ਬੇਰੁਖੀ ਦਾ ਜਿਹੜਾ ਪਲੜਾ ਹੈ ਉਹ ਕਦੋਂ ਤੱਕ ਇਸ ਦੇ ਵਿੱਚ ਸੁਧਾਰ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ ਕਿਉਂਕਿ ਕਈ ਅਜਿਹੇ ਜਿਹੜੇ ਖਿਡਾਰੀ ਨੇ ਉਹ ਦੇਖਣ ਨੂੰ ਮਿਲਦੇ ਨੇ ਜੋ ਕਿ ਆਪਣੀ ਮਿਹਨਤ ਸਦਕਾ ਇੱਥੋਂ ਤੱਕ ਪਹੁੰਚਦੇ ਨੇ ਤੇ ਫਿਰ ਸਰਕਾਰਾਂ ਦੇ ਵੱਲੋਂ ਉਹਨਾਂ ਦੀ ਸਾਰ ਤੱਕ ਜਿਹੜੀ ਹੈ ਉਹ ਨਹੀਂ ਦੇ ਜਾਂਦੀ ਅਰ ਸਰਕਾਰ ਵੱਲੋਂ ਖੇਡਾਂ ਨੂੰ ਪਰਫੁੱਲਤ ਕਰਨ ਦੇ ਦਾਅਵੇ ਤਾਂ ਬਹੁਤ ਕੀਤੇ ਜਾਂਦੇ ਆ ਪਰ ਜ਼ਮੀਨੀ ਸੱਚਾਈ ਕੁਝ ਹੋਰ ਹੈ ਖਿਡਾਰੀਆਂ ਨੂੰ ਅਕਸਰ ਦੇਖਿਆ ਗਿਆ ਕਿ ਸਰਕਾਰਾਂ ਦੀ ਅੰਗੈਲੀ ਕੈਰਨ ਗੁਮਨਾਮੀ ਦਾ ਜੀਵਨ ਬਤੀਤ ਕਰਨਾ ਪੈਂਦਾ ਬਹੁਤ ਸਾਰੇ ਐਸੇ ਕਿਸੇ ਸਾਹਮਣੇ ਆਏ ਆ ਜਿੱਥੇ ਖਿਡਾਰੀਆਂ ਨੇ ਦੇਸ਼ ਲਈ ਮੈਡਲ ਵੀ ਹਾਸਲ ਕੀਤੇ ਲੇਕਿਨ ਉਹ ਗੁਮਨਾਮੀ ਦੇ ਜੀਵਨ ਗੁਜ਼ਾਰੇ ਆ ਐਸਾ ਹੀ ਇੱਕ ਖਿਡਾਰੀ ਹੈ ਸਰਬਜੀਤ ਸਿੰਘ ਗੁਰਦਾਸਪੁਰ ਦਾ ਜਿਸ ਨੇ ਦਾਅਵਾ ਕੀਤਾ ਕਿ ਉਸਨੇ ਦੇਸ਼ ਲਈ 26 ਮੈਡਲ ਜਿੱਤੇ ਹੈ ਕੁੱਲ 26 ਮੈਡਲ ਜਿੱਤੇ ਹੈ ਹੈਂਡਬਾਲ ਵਿੱਚੋਂ ਮੈਰਾਥਨ ਵਿੱਚੋਂ ਲekin ਸਰਕਾਰ ਨੇ ਉਹਦੀ ਸਾਰ ਨਹੀਂ ਲਈ ਅੱਜ ਜੋ ਆਪਣੀ ਮੰਗ ਨੂੰ ਲੈ ਕੇ ਪਹਿਲੇ ਚੰਡੀਗੜ੍ਹ ਤੇ ਫਿਰ ਦਿੱਲੀ ਜਾ ਰਿਹਾ ਹੈ ਪਹਿਲੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇਗਾ ਤੇ ਫਿਰ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕਰੇਗਾ ਸਰਵਜੀਤ ਸਾਡੇ ਨਾਲ ਮੌਜੂਦ ਹੈ ਪਹਿਲੇ ਤਸਵੀਰਾਂ ਅਸੀਂ ਦਿਖਾ ਦਿੰਨੇ ਆਂ ਦਿੱਲੀ ਜਾਣ ਦੀ ਤਿਆਰੀ ਕਰ ਚੁੱਕਿਆ ਸਰਵਜੀਤ ਸਿੰਘ ਹਾਂਜੀ ਸਰਵਜੀਤ ਸਿੰਘ ਜੀ ਦੱਸੋ ਪਹਿਲੇ ਕਿਸ ਕਿਸ ਅਹ ਟਾਈਮ ਤੇ ਤੁਸੀਂ ਮੈਡਲ ਜਿੱਤੇ ਆ ਮੈਂ ਡੀਏਵੀ ਸਕੂਲ ਤੋਂ ਹੈਂਡਬਾਲ ਸ਼ੁਰੂ ਕੀਤੀ ਸੀ 84 85 ਦੇ ਵਿੱਚ ਤੇ ਇਸ ਤੋਂ ਬਾਅਦ 골ਡ ਮੈਡਲ ਹਾਸਲ ਕੀਤਾ ਮੈਂ ਏ ਚੀਫ ਮਾਟਰ ਸਰਦਾਰ ਅਰਜਨ ਸਿੰਘ ਜੋ ਲੈਫਟਨੈਂਟ ਗਨਰ ਰਿਹਾ ਦਿੱਲੀ ਦੇ 99 90 ਦੇ ਵਿੱਚ ਮੈਂ 골ਡ ਮੈਡਲ ਹਾਸਲ ਕੀਤਾ ਸੀਗਾ ਤੇ ਉਸ ਵੇਲੇ ਦੀ ਪੰਜਾਬ ਸਰਕਾਰ ਦੇ ਜਿਹੜੇ ਚੀਫ ਮਿਨਿਸਟਰ ਸੀਗੇ ਸਰਦਾਰ ਬਿਰਸਿੰਘ ਜੀ ਮੈਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ ਕਿ ਜੌਬ ਦੇ ਲਈ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਕੋਈ ਛੋਟੀ ਮੋਡੀ ਜੌਬ ਜਿਹੜੀ ਹੈ ਮੈਨੂੰ ਦੇ ਦਿਓ ਤੇ ਫਾਈਲ ਮੇਰੀ ਲੈ ਲਈ ਉਹਨਾਂ ਨੇ ਲੇਕਿਨ ਕੋਈ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਉਹ ਨਹੀਂ ਹੋਈ ਤੇ ਉਹਨਾਂ ਦੀ ਸਰਕਾਰ ਦੇ ਵਿੱਚ ਹੀਮਿੰਦਰ ਸਿੰਘ ਕੇਪੀ ਸਖੇੜ ਮੰਤਰੀ ਸੀਗੇ ਵੀ ਮੈਂ ਜਾ ਕੇ ਮਿਲਿਆ ਸੀ ਕਿ ਮੇਰੀ ਬਾਹ ਫੜੋ ਕਿ ਉਹਨਾਂ ਨੇ ਵੀ ਐਦਾਂ ਲੜ ਲਪਾ ਲਾਇਆ ਕਿਸੇ ਤਰ੍ਹਾਂ ਦੀ ਕੋਈ ਸਪੋਰਟ ਜਿਹੜੀ ਮੈਨੂੰ ਨਹੀਂ ਕੀਤੀ ਤੇ ਗੁਰਦਾਸਪੁਰ ਦੇ ਖੁਸ਼ਾਲਬੈਲ ਸਿੱਖਿਆ ਮੰਤਰੀ ਸੀ ਜੀ ਇਹਨਾਂ ਨੇ ਵੀ ਫਾਈਲ ਦਿੱਤੀ ਚਪਲਾਸੀ ਦੀ ਜੌਬ ਦੇ ਲਈ ਜਿਹੜੀ ਕਿ ਗੁਰਦਾਸਪੁਰ ਦੇ ਵਿੱਚ ਵੈਕੈਂਸੀ ਖਾਲੀ ਵੀ ਹੋਈ ਸੀ ਡੀਐਸਓ ਤੋਂ ਰეკਮੈਂਡ ਵੀ ਹੋਈ ਸੀਗੀ ਤੇ ਉੱਤੇ ਜਾ ਕੇ ਕੋਈ ਸੁਣਵਾਈ ਜਿਹੜੀ ਉਹ ਮੇਰੀ ਨਹੀਂ ਹੋਈ ਕਿਹੜੀ ਖੇਡ ਚ ਮੈਡਲ ਜਿੱਤੇ 26 ਮੈਡਲ ਕਿੱਥੇ ਕਿੱਥੇ ਜਿੱਤੇ ਕਿਦੋਂ-ਕਦੋਂ ਜਿੱਤੇ ਇਹ ਹੈਂਡਬਾਲ ਦੇ ਵਿੱਚ ਮੈਂ 골ਡ ਮੈਡਲ ਹੈ ਸਕੂਲ ਨੈਸ਼ਨਲ ਦੇ ਵਿੱਚ ਮੈਂ 골ਡ ਮੈਡਲ ਲਿਆ ਸੀਗਾ ਤੇ ਇਸ ਤੋਂ ਬਾਅਦ ਸਰਕਾਰਾਂ ਨੇ 2002 ਦੇ ਵਿੱਚ ਮੈਂ ਫਿਰ ਫੌਰਨ ਦਾ ਰੁਕ ਕੀਤਾ ਦੁਬਈ ਵੱਲ ਰੁਕ ਕੀਤਾ ਮੈਂ ਉੱਥੇ ਮਜ਼ਦੂਰੀ ਵਗੈਰਾ ਸੀ ਕਰਦੇ ਰਿਹਾ ਜਾ ਕੇ ਤੇ 2000 ਕ੍ਰਿਪ 11 ਦੇ ਵਿੱਚ ਮੈਂ ਉੱਥੇ ਮੈਰਾਥਨ ਸ਼ੁਰੂ ਕੀਤੀ ਹੈ ਤੇ ਉੱਥੇ ਪਾਰਟਿਸਿਪੇਟ ਕਰਦਾ ਰਿਹਾ ਮੈਰਾਥਨ ਦੇ ਵਿੱਚ ਪਾਰਟਿਸਿਪੇਟ ਕਰਦਾ ਰਿਹਾ 20 ਕਿਲੋਮੀਟਰ 10 ਕਿਲੋਮੀਟਰ ਰੋਡ ਰੇਸਾਂ ਜਿਹੜੀਆਂ ਹੋਈਆਂ ਨੇ ਤੇ ਓਪਨ ਰੇਸਾਂ ਹੁੰਦੀਆਂ ਨੇ ਇਹਦੇ ਵਿੱਚ ਕੋਈ ਵੀ ਕੰਟਰੀ ਜਿਹੜੀ ਉਹ ਭਾਗ ਲੈ ਸਕਦੀ ਹੈ ਤੇ ਅਸੀਂ ਉੱਥੇ ਜਾ ਕੇ ਪਾਰਟਿਸਿਪੇਟ ਕਰਦਾ ਰਿਹਾ ਤਾਂ ਕਿ ਗੇਮ ਦੇ ਨਾਲ ਅਸੀਂ ਅਟੈਚ ਰਹੀਏ ਆਪਣੇ ਆਪਣੇ ਪੰਜਾਬ ਦੇ ਨਾਲ ਹੀ ਅਟੈਚ ਰਹੀਏ ਤੇ ਇੰਡੀਅਨ ਫਲੈਗ ਦੇ ਨਾਲ ਮੈਂ ਜਿਹੜਾ 10 ਕਿਲੋਮੀਟਰ 20 ਕਿਲੋਮੀਟਰ ਜਿਹੜੀਆਂ ਰੋਡ ਰੇਸਾਂ ਹੁੰਦੀਆਂ ਰਹੀਆਂ ਨੇ ਉਹਨਾਂ ਦੇ ਵਿੱਚ ਮੈਂ ਪਾਰਟਿਸਿਪੇਟ ਕਰਦਾ ਰਿਹਾ ਤੇ ਮੁੱਖ ਮੰਤਰੀ ਨੂੰ ਪ੍ਰਧਾਨ ਮੰਤਰੀ ਨੂੰ ਮਿਲਣ ਤੇ ਮਜਬੂਰ ਹੋ ਕੇ ਇਸ ਤੋਂ ਪਹਿਲੇ ਵੀ ਮੈਂ ਭਵਨ ਸਿੰਘ ਮਾਨ ਜੀ ਨੂੰ ਮਿਲਿਆ ਆ ਦੀ ਖੇਡ ਮੰਤਰੀ ਨੂੰ ਵੀ ਮਿਲਿਆ ਸੀ ਤੇ ਉਹਨਾਂ ਨੇ ਕੋਈ ਸੁਣਵਾਈ ਜਿਹੜੀ ਉਹ ਨਹੀਂ ਕੀਤੀ ਤੇ ਮੈਂ ਹੁਣ ਅੱਕ ਕੇ ਹੁਣ ਫਿਰ ਦੁਬਾਰਾ ਸਾਈਕਲ ਦੇ ਉੱਤੇ ਮੈਂ ਉਹਨਾਂ ਨੂੰ ਜਾ ਕੇ ਚੰਡੀਗੜ੍ਹ ਜਾ ਕੇ ਮਿਲਾਂਗਾ ਤੇ ਉਹਨਾਂ ਨੂੰ ਰਿਕਵੈਸਟ ਕਰਾਂਗਾ ਕਿ ਮੇਰੀ ਬਾਝੜੀ ਉਹ ਫੜੀ ਜਾਏ ਮੈਨੇ ਜੋਬ ਦਿੱਤੀ ਜਾਏ ਕਿ ਤੁਸੀਂ ਮੈਨੂੰ ਜੋਬ ਨਹੀਂ ਦਿੰਦੀ ਮੇਰੀ ਘਰ ਦੀ ਤੁਸੀਂ ਜੋਬ ਦੇ ਸਕਦੇ ਹੋ ਤੇ ਤਾਂ ਕਿ ਜਿਹੜਾ ਪਰਿਵਾਰ ਦਾ ਗੁਜ਼ਾਰਾ ਜਿਹੜਾ ਸਾਡਾ ਜਿਹੜਾ ਉਹ ਵਧੀਆ ਤਰੀਕੇ ਨਾਲ ਹੋ ਸਕੇ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਉਹ ਖਰਚਾ ਸਾਡਾ ਜਿਹੜਾ ਨਿਕਲ ਸਕੇ ਗੇਮ ਸ਼ੁਰੂ ਕਿਦੋਂ ਕੀਤੀ ਸੀ ਕਿੰਨੀ ਏਸ ਸੀ ਤੇ ਕਿਹੜਾ ਸਾਲ ਸੀ ਅਕਰੀਬ 85 86 ਦੇ ਵਿੱਚ ਮੈਂ ਹੈਂਡਬਾਲ ਸ਼ੁਰੂ ਕੀਤੀ ਸੀ ਏਸ ਤਾਂ ਮੈਨੂੰ ਪਤਾ ਨਹੀਂ ਉਦੋਂ ਮੇਰੀ ਕਿੰਨੀ ਸੀਗੀ ਲੇਕਿਨ 85 86 ਦੇ ਵਿੱਚ ਹੈਂਡਬਾਲ ਡੀਏਵੀ ਸਕੂਲ ਤੋਂ ਮੈਂ ਸ਼ੁਰੂ ਕੀਤੀ ਸਪੋਰਟਸ ਵਿੰਗ ਦੇ ਪਠਾਨਕੋਟ ਦੇ ਵਿੱਚ ਵੀ ਰਹਿ ਕੇ ਆਇਆ ਮੈਂ ਜਿਹੜਾ ਕਿ ਸਰਕਾਰੀ ਵਿੰਗ ਹੁੰਦੇ ਰਿਹਾ ਉਹਨਾਂ ਦੇ ਵਿੱਚ ਹੀ ਰਹਿ ਕੇ ਆਇਆ ਤੇ ਗੁਰਦਾਸਪੁਰ ਜ਼ਿਲ੍ਹੇ ਦਾ ਪਹਿਲਾ 골ਡ ਮੈਡਲ ਖਿਡਾਰੀ ਆ ਜਿਹੜਾ ਹੈਂਡਬਾਲ ਦੇ ਵਿੱਚ 골ਡ ਮੈਡਲ ਲੈ ਕੇ ਆਇਆ ਮੇਰੇ ਤੋਂ ਪਹਿਲੇ ਕੋਈ ਵੀ ਗੁਰਦਾਸਪੁਰ ਜ਼ਿਲ੍ਹੇ ਦਾ ਹੈਂਡਬਾਲ ਦੇ ਵਿੱਚ 골ਡ ਮੈਡਲ ਜਿਹੜਾ ਉਹ ਨਹੀਂ ਲੈ ਕੇ ਆਇਆ ਪਹਿਲਾ ਖਿ ਪੈਸੇ ਵਾਲੇ ਸੀਗੇ ਅਪਰੋਚ ਵਾਲੇ ਸੀਗੇ ਜਨਾਂ ਦੀਆਂ ਮਾਪਬਾਪ ਮਿਨਿਸਟਰ ਸੀਗੇ ਉਹ ਬੱਚੇ ਜਿਹੜੇ ਆ ਉਹ ਗਾਹ ਨਿਕਲ ਗਏ ਤੇ ਜਿਹੜੇ ਮਿਡਲ ਫੈਮਿਲੀ ਦੇ ਜਿਹੜੇ ਬੱਚੇ ਸੀਗੇ ਉਹ ਸਾਰੇ ਪਿੱਛੇ ਦੇ ਪਿੱਛੇ ਰਹਿ ਗਏ ਅਪਰੋਚ ਵਾਲੇ ਜਿਹੜੇ ਉਹ ਬੱਚੇ ਹਮੇਸ਼ਾ ਅੱਗੇ ਨਿਕਲਦੇ ਆ ਜੀ ਨੌਕਰੀ ਲਈ ਕਿੱਥੇ ਕਿੱਥੇ ਅਪਲਾਈ ਕੀਤਾ ਗੇਮ ਦੇ ਸਿਰ ਤੇ ਹਰ ਜਗ੍ਹਾ ਮੈਂ ਅਪਲਾਈ ਕਰਦਾ ਰਿਹਾ ਪੰਜਾਬ ਪੁਲਿਸ ਨੂੰ ਵੀ ਅਪਲਾਈ ਕੀਤਾ ਮੈਂ ਪੀਏਪੀ ਦੇ ਵਿੱਚ ਵੀ ਟ్రਾਇਲ ਦੇ ਕੇ ਆਇਆ ਸੀਗਾ ਮੈਂ ਰੇਲਵੇ ਵਿੱਚ ਵੀ ਅਪਲਾਈ ਕੀਤਾ ਮੈਂ ਪੰਜਾਬ ਸਰਕਾਰ ਨੂੰ ਵੀ ਰਿਕਵੈਸਟ ਕੀਤੀ ਹੈ ਚਪਰਾਸੀ ਤੱਕ ਦੀ ਜੌਬ ਦੇ ਲਈ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਉਹ ਰ ਕਿੰਨੀ ਏਜ ਹੈ ਤੁਹਾਡੀ ਮੇਰੀ 53 ਸਾਲ ਉਮਰ ਹੋ ਗਈ ਹੈ ਜੀ ਲੱਗਦਾ ਨਹੀਂ ਉਹ ਨੌਕਰੀ ਲਈ ਉਮਰ ਵੱਧ ਗਈ ਹੈ ਉੱਪਰ ਮੇਰੇ ਕੋ ਪੁਰਾਣਾ ਰਿਕਾਰਡ ਪਿਆ ਜੀ ਸਾਰੀਆਂ ਫਾਈਲਾਂ ਮੇਰੇ ਕੋ ਪਈਆਂ ਜਿਹੜੇ ਜੜੀਆਂ ਮਾਰਕ ਹੋਈਆਂ ਮੰਤਰੀ ਸਾਹਿਬ ਦੇ ਸਾਈਨ ਹੋਏ ਹੈ ਜਿਨ੍ਹਾਂ ਦੇ ਉੱਤੇ ਤੇ ਆਪਣੀ ਵਜ੍ਹਾ ਕਰਕੇ ਨਹੀਂ ਸਰਕਾਰਾਂ ਦੀ ਵਜ੍ਹਾ ਕਰਕੇ ਮੈਂ ਓਵਰੇਜ ਹੋਇਆ ਕੋਈ ਮੈਨੂੰ ਸ਼ੌਂਕ ਨਹੀਂ ਸੀ ਕਿ ਕਿ ਮੈਂ ਓਵਰੇਜ ਹੋਵਾਂ ਸਰਕਾਰਾਂ ਨੇ ਓਵਰੇਜ ਕੀਤਾ ਵੀ ਲਾਰੇ ਲਾਲ ਆ ਕੇ ਲਾਲ ਆ ਕੇ ਜਾਂ ਤੇ ਉਦੋਂ ਸਾਫ਼ ਕਰਦੇ ਵੀ ਨਹੀਂ ਤੈਨੂੰ ਅਸੀਂ ਨਹੀਂ ਤੇਰੀ ਬਾਹ ਫੜ ਤਦੇ ਤੇਰੇ ਕੋ ਪੈਸਾ ਨਹੀਂ ਆ ਜਾਂ ਤੇਰਾ ਮਾਂ ਬਾਪ ਮਿਨਿਸਟਰ ਨਹੀਂ ਹੈਗਾ ਤੇ ਤਾਂ ਕਰਕੇ ਤੈਨੂੰ ਨਹੀਂ ਸਪੋਰਟ ਮਿਲ ਸਕਦੀ ਤੇ ਤਾਂ ਕਰਕੇ ਅ ਤੇ ਫਿਰ ਅਸੀਂ ਨੌਕਰੀ ਨਹੀਂ ਮਿਲੀ ਤੇ ਫਿਰ ਉਸ ਤੋਂ ਬਾਅਦ ਕੀ ਕਰਦੇ ਰਹੇ ਹੋ ਨੌਕਰੀ ਨਹੀਂ ਮਿਲਦੀ ਤਾਂ ਫਿਰ ਮੈਂ ਚਲਾ ਗਿਆ ਫੌਰਨ ਚਲਾ ਗਿਆ ਮੈਂ ਦੁਬਈ ਚਲਾ ਗਿਆ ਐਸੇ ਕਹੀ ਉੱਥੇ ਜਾ ਕੇ ਮਜ਼ਦੂਰੀ ਵਗੈਰਾ ਕਰਦੇ ਰਹੇ ਆ ਲੇਕਿਨ ਗੇਮ ਆਪਣੀ ਨਹੀਂ ਛੱਡੀ 2011 ਚ ਮੈਨੂੰ ਪਤਾ ਲੱਗਿਆ ਕਿ ਉੱਥੇ ਓਪਨ ਮੈਰਾਥਨ ਹੁੰਦੀਆਂ ਨੇ ਉਹਦੇ ਵਿੱਚ ਕੋਈ ਵੀ ਕੰਟਰੀ ਜਿਹੜੀ ਉਹ ਭਾਗ ਲੈ ਸਕਦੀ ਆ ਤੇ ਮੈਂ ਫਿਰ 2011 ਤੋਂ ਲੈ ਕੇ 2019 ਤੱਕ ਕੰਟੀਨਿਊਸ ਮੈਂ ਜਿਹੜਾ ਉੱਥੇ ਮੈਰਾਥਨ ਵਗੈਰਾ ਜਿਹੜੀਆਂ ਉਹ ਮੈਂ ਕਰਦਾ ਰਿਹਾ ਤੇ ਇੰਡੀਅਨ ਫਲੈਗ ਦੇ ਨਾਲ ਮੈਂ ਦੁਬਈ ਦੀਆਂ ਸੜਕਾਂ ਦੇ ਵਿੱਚ ਦੌੜਦਾ ਰਿਹਾ ਤੇ ਦੁਬਈ ਦੀਆਂ ਸੜਕਾਂ ਦੇ ਵਿੱਚ ਕੜਕੜੀ ਗਰਮੀ ਦੇ ਵਿੱਚ ਮੈਂ ਪ੍ਰੈਕਟਿਸ ਵੀ ਕਰਦਾ ਰਿਹਾ ਉੱਤੇ ਇੰਡੀਅਨ ਫਲੈਗ ਦੇ ਨਾਲ ਮੈਂ ਦੌੜਦਾ ਰਿਹਾ ਮੇਰੀਆਂ ਫੋਟੋਆਂ ਮੇਰੇ ਸਾਰੇ ਮੈਡਲ ਸਾਰੇ ਮੇਰੇ ਕੋਲ ਪਏ ਹੋਏ ਨੇ ਤੇ ਫਿਰ ਵੀ ਸਰਕਾਰਾਂ ਨੇ ਕੋਈ ਨਹੀਂ ਦਿਖਾਇਆ ਜਦਕਿ ਪੂਰੇ ਵਰਲਡ ਦਾ মিডিਆ ਉੱਥੇ ਆਂਦਾ ਜਿਹੜਾ ਸਟੈਂਡਰਡ ਚੈਂਟਰ ਦੁਬਈ ਮਾਰਾ ਸਨ ਹੁੰਦੀ ਆ ਜਾਂ ਦੁਬਈ ਕ੍ਰਿਕਟ ਦੀਆਂ ਜਿਹੜੀਆਂ ਗੇਮਾਂ ਹੁੰਦੀਆਂ ਪੂਰੇ ਵਰਲਡ ਦਾ মিডিਆ ਉੱਥੇ ਆਂਦਾ ਪੂਰੇ ਵਰਲਡ ਲੈਵਲ ਦੇ ਜਿਹੜੇ ਖੜਾਈ ਜਿਹੜੇ ਉੱਥੇ ਆਂਦੇ ਆ ਤੇ ਹਜ਼ਾਰਾਂ ਉਹਨਾਂ ਕਿਤੇ ਨੂੰ ਲੱਗਦਾ ਕਿ ਸਾਈਕਲ ਤੇ ਜਾਣ ਨਾਲ ਤੁਹਾਡੇ ਸੁਣਵਾਈ ਹੋ ਜੇਗੀ ਸੀਐਮ ਜਾਂ ਪੀਐਮ ਤੁਹਾਨੂੰ ਮਿਲਣਗੇ ਬਿਲਕੁਲ ਮੈਂ ਮਾਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਆਪਣੀ ਅਵੇ ਫਾਈਲ ਜਿਹੜੀ ਮੈਂ ਦੁਬਾਰਾ ਦਵਾਂਗਾ ਉਹਨਾਂ ਨੂੰ ਕਿ ਇਹਦੇ ਤੋਂ ਵਿਚਾਰ ਕਰੋ ਕਿਉਂਕਿ ਜਿਹੜੇ ਸਪੋਰਟਸ ਮਿੰ estr ਸੀਗੇ ਪੰਜਾਬ ਦੇ ਮਿਸਟਰ ਗੁਰਮੀਤ ਸਿੰਘ ਵੀਥੇਰ ਜੀ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਤੇ ਕੁਝ ਨਹੀਂ ਕਰ ਸਕਦਾ ਭਗਵੰਤ ਮਾਨ ਜੀ ਜਿਹੜੇ ਆ ਪਾਲਿਸੀ ਬਣਾ ਸਕਦੇ ਆ ਦੇਖੋ ਤੁਸੀਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਰੁਪਇਆ ਦੇਣ ਦੀ ਪਾਲਿਸੀ ਬਣਾਈ ਆ ਬਿਜਲੀ ਦੇ ਬਿੱਲ ਜਿਹੜੇ ਮਾਫ ਕੀਤੇ ਆ ਇਹਦੀ ਪਾਲਿਸੀ ਬਣਾਈ ਆ ਹੋਰ ਕਈ ਪਾਲਿਸੀਆਂ ਤੁਸੀਂ ਬਣਾਈਆਂ ਤੇ ਇਹ ਜਿਹੜੇ ਖਿਡਾਰੀ ਆ ਉਹ ਆਪਣੇ ਆਪਣਾ ਜੀਵਨ ਜਿਹੜਾ ਉਹ ਸਹੀ ਤਰੀਕੇ ਨਾਲ ਜਿਹੜੇ ਉਹ ਬਤਾ ਸਕਦੇ ਆ ਅੱਜ ਸ਼ੁਰੂਆਤ ਕਰ ਰਹੇ ਹੋ ਕਿੰਨਾ ਸਫਰ ਹੈ ਤੇ ਕਿੱਥੇ ਕਿੱਥੇ ਸਟੇ ਹੋਏਗੀ ਕਰੀਬ 6-700 ਕਿਲੋਮੀਟਰ ਰਹੇਗਾ ਜੀ ਇਹ ਸਫਰ ਮੇਰਾ ਜਿਹੜਾ ਦਿੱਲੀ ਤੱਕ ਦਾ ਹੋਏਗਾ ਤੇ ਸਭ ਤੋਂ ਪਹਿਲੀ ਪਹਿਲੀ ਸਟੇ ਮਰੀ ਜਲੰਧਰ ਦੇ ਵਿੱਚ ਹੋਏਗੀ ਉਸ ਤੋਂ ਬਾਅਦ ਫਿਰ ਅੱਗੇ ਲੁਧਿਆਣਾ ਲੁਧਿਆਣਾ ਤੋਂ ਬਾਅਦ ਖੰਨਾ ਖੰਨੇ ਤੋਂ ਬਾਅਦ ਫਿਰ ਅੱਗੇ ਮੈਂ ਚੰਡੀਗੜ੍ਹ ਲਈ ਤੋਂ ਬਣਾ ਹੋਵਾਂਗਾ ਚੰਡੀਗੜ੍ਹ ਤੋਂ ਫਿਰ ਮਾਨਸਾਹਬ ਨੂੰ ਮਿਲ ਕੇ ਜਿੱਦੋਂ ਵੀ ਉਹ ਮਿਲਣ ਦੇ ਕਿਉਂਕਿ ਵਿੱਚ ਸ਼ਨੀਵਾਰ ਐਤਵਾਰ ਆ ਜਾਣਾ ਵਿੱਚ ਉਹਦੇ ਤੇ ਮਾਨਸਾਹਬ ਨੂੰ ਮਿਲਣ ਤੋਂ ਬਾਅਦ ਫ ਵਾਪਸੀ ਮਰੀਬ ਬਾਈ ਬੱਸ ਹੋਏਗੀ ਜੀ ਸਾਈਕਲ ਤੇ ਨਹੀਂ ਹੋਏਗੀ ਜਾਣ ਲੱਗੇ ਮੈਂ ਸਾਈਕਲ ਤੇ ਜਾਵਾਂਗਾ ਆਣ ਲੱਗੇ ਮੈਂ ਬਾਈ ਬਾਈ ਬੱਸ ਆਵਾਂ ਕਰੀਬ ਹਫਤਾ ਮਨੋਂ ਲੱਗੀ ਜਾਏਗਾ ਤੇ ਉਹ ਵਾਪਸ ਆਣ ਤੱਕ ਕਿਉਂਕਿ ਅੱਗੇ ਮਨਿਸਟਰ ਬਿਜੀ ਨਾ ਹੋਣ ਤੇ ਉਹਦੇ ਕਰਕੇ ਮੈਨੂੰ ਥੋੜਾ ਵੇਟ ਵੀ ਕਰਨਾ ਪੈ ਰਿਹਾ ਫਰਮਾਨ ਸਾਹਿਬ ਨੂੰ ਮੈਂ ਕਹਾਂਗਾ ਕਿ ਜਰੂਰ ਉਹ ਬਾਹ ਫੜਨ ਕਿਉਂਕਿ ਯੂਥ ਜਿਹੜਾ ਵਾ ਉਹ ਨਸ਼ੇ ਵੱਲ ਤੁਰਿਆ ਜਾ ਰਿਹਾ ਨਸ਼ੇ ਵੱਲ ਤੁਰਿਆ ਜਾਦਾ ਕਾਰਨ ਹੈ ਹੋਈ ਹੈ ਕਿ ਟਾਈਮ ਨਾਲ ਸਰਕਾਰਾਂ ਜਿਹੜੀਆਂ ਉਹ ਬਾਹ ਨਹੀਂ ਫੜਦੀਆਂ ਕਿਸੇ ਦੀ ਵੀ ਕਿ ਯੂਥ ਜਿਹੜਾ ਉਹ ਗਲਤ ਪਾਸੇ ਚਲਾ ਜਾਂਦਾ ਵਾ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਐਸੇ ਖਿਡ ਜੇ ਬਾਈ ਚਾਂਸ ਲੱਗਿਆ ਕਿ ਸੀਐਮ ਸਾਹਿਬ ਨੇ ਪੀਐਮ ਸਾਹਿਬ ਨੇ ਨਹੀਂ ਮਿਲੇ ਨਹੀਂ ਸੁਣੀ ਤੁਹਾਡੀ ਤੇ ਫਿਰ ਕੀ ਸਟੈਪ ਹੋਏਗਾ ਫਿਰ ਅਗਲਾ ਸਟੈਪ ਮੇਰਾ ਹੋਏਗਾ ਜੀ ਕਸ਼ਮੀਰ ਤੋਂ ਕਨਿਆਕੁਮਾਰੀ ਤੱਕ ਦਾ ਮੇਰਾ ਸਟੈਪ ਹੋਏਗਾ ਇਸੇ ਤਰ੍ਹਾਂ ਸਾਈਕਲ ਦੇ ਉੱਤੇ ਕਸ਼ਮੀਰ ਤੋਂ ਕਨਿਆਕੁਮਾਰੀ ਦਾ ਜਿਹੜਾ ਮੇਰਾ ਸਟੈਪ ਜਿਹੜਾ ਉਹ ਹੋਏਗਾ ਤੇ ਨਾ ਕਸ਼ਮੀਰ ਤੋਂ ਕਨਿਆਕੁਮਾਰੀ ਲੱਕ ਪੂਰੇ ਦੇਸ਼ ਨੂੰ ਪੂਰੇ ਹਿੰਦੁਸਤਾਨ ਨੂੰ ਦੱਸਾਂਗਾ ਕਿ ਖਿਡਾਰੀਆਂ ਦੇ ਨਾਲ ਇਦਾਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਹਿਲਾਂ ਸੀਐਮ ਤੇ ਫਿਰ ਪੀਐਮ ਨੂੰ ਮਿਲਣ ਜਾ ਰਹੇ ਆ ਹੁਣ ਦੇਖਦੇ ਆ ਸਾਈਕਲ ਤੇ ਜਾਣ ਨਾਲ ਉਹਨਾਂ ਦੀ ਸੁਣਵਾਈ ਹੁੰਦੀ ਆ ਕਿ ਨਹੀਂ ਗੁਰਦਾਸਪੁਰ ਤੋਂ ਜਗਜੀਤ ਸਿੰਘ ਦੇ ਨਾਲ ਰੋਹਿਤ ਗੁਪਤਾ